ਮਨਾ ਰਹੇ ਹਾਂ। ਅਸਲੀ ਚੀਜ਼ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜਨੇਊ ਨਹੀਂ ਸੀ ਪਹਿਨਦੇ, ਪਰ ਔਰੰਗਜ਼ੇਬ 1.25 ਮਣ ਜਨੇਊ ਤੋਲ ਕੇ ਫਿਰ ਆਪਣੀ ਰੋਟੀ ਖਾਂਦਾ ਸੀਗਾ। ਇਹਦਾ ਮਤਲਬ ਹੈ ਕਿ ਓਨੇ ਹਿੰਦੂ ਮੁਸਲਮਾਨ ਜਬਰਨ ਬਣਾਉਂਦੇ ਸੀਗੇ, ਪਰ ਗੁਰੂ ਤੇਗ ਬਹਾਦਰ ਸਾਹਿਬ ਨੇ ਮਨੁੱਖੀ ਅਧਿਕਾਰਾਂ ਨੂੰ ਉੱਤੇ ਰੱਖ ਕੇ ਉਹਨਾਂ ਦੇ ਲਈ ਆਪਣੀ ਕੁਰਬਾਨੀ ਦਿੱਤੀ। ਪਰ ਜੇ ਕੁਰਬਾਨੀ ਦਿੱਤੀ ਹੈ, ਜੋ ਜਬਰ ਮੁਗਲ ਹਕੂਮਤ ਦੇ ਵਿੱਚ ਹੋਇਆ ਸਿੱਖਾਂ ਦੇ ਨਾਲ, ਉਹ 1947 ਤੋਂ ਬਾਅਦ ਹਿੰਦੂਤਵਾ ਦੀ ਹਕੂਮਤ ਨੇ ਵੀ ਸਾਡੇ ਨਾਲ ਘੱਟ ਨਹੀਂ ਕੀਤਾ। ਬਲੂ ਸਟਾਰ ਕਰਤਾ, ਫਿਰ 1966 ਦੇ ਵਿੱਚ ਸਾਡੀ ਵੰਡ ਕਰਤੀ, ਪੰਜਾਬ ਤੋਂ ਉੱਤੇ ਰੱਖਤਾ, ਹਿਮਾਚਲ ਦੇ ਇਲਾਕੇ, ਹਰਿਆਣੇ ਦੇ ਇਲਾਕੇ, ਰਾਜਸਥਾਨ ਦੇ ਇਲਾਕੇ ਸਾਥੋਂ ਖੋਹ ਲਏ, ਪਾਣੀਆਂ ਦਾ ਹੈਡਵਰਕਸ ਖੋਹ ਲਏ ਔਰ ਸਾਡਾ ਕੰਟਰੋਲ ਬਿਲਕੁਲ ਖਤਮ ਕਰਤਾ। ਪੰਜਾਬ ਦੇ ਵਿੱਚ ਐਤਕੀਂ ਫਲੱਡਸ ਇੰਨੇ ਆਏ ਹੈ, ਪਰ ਸੈਂਟਰ ਦੀ ਹਿੰਦੂਤਵ ਸਰਕਾਰ ਨੇ ਇੱਧਰਲੇ ਪਾਸੇ ਮੁੱਖ ਨਹੀਂ ਮੋੜਿਆ। ਉਹ ਬਿਹਾਰ ਦੇ ਇਲੈਕਸ਼ਨਾਂ ਦੇ ਵਿੱਚ ਹੀ ਰੁੱਝੇ ਰਹੇ ਹੈ, ਜਿਹਦਾ ਮਤਲਬ ਹੈ ਕਿ ਪੰਜਾਬ ਵੱਲੋਂ ਸੈਂਟਰ ਤੇ ਹਿੰਦੂਤਵਾ ਦੀ ਸਰਕਾਰ ਨੇ ਮੂੰਹ ਮੋੜ ਲਿਆ ਔਰ ਪੰਜਾਬ ਦੇ ਵਿੱਚ ਵੀ ਜ਼ਬਰ ਹੋ ਰਿਹਾ ਹੈ, ਕਸ਼ਮੀਰ ਦੇ ਵਿੱਚ ਵੀ ਜ਼ਬਰ ਹੋ ਰਿਹਾ ਹੈ। ਅਮਿਤ ਸ਼ਾਹ ਤੇ ਮੋਦੀ ਜੀ ਨੇ ਕਸ਼ਮੀਰ ਦੀ ਖੁਦ ਮੁਖਤਿਆਰੀ ਤੋੜਤੀ, ਉਹਨਾਂ ਦੀਆਂ ਆਰਟੀਕਲਸ 370, 35A ਤੋੜਤੇ, ਐਫਸਪਾ ਜਿਹੜਾ ਬੜਾ ਜਾਬਰ ਕਾਨੂੰਨ ਹੈ, ਜਿਹਦੇ ਵਿੱਚ ਫੌਜਾਂ ਕਿਸੇ ਨੂੰ ਮਾਰ ਸਕਦੀਆਂ, ਕਿਸੇ ਤੇ ਜਬਰ ਜਨਾਹ ਕਰ ਸਕਦੀਆਂ, ਕਿਸੇ ਨੂੰ ਡਿਸਅਪੀਅਰ ਕਰ ਸਕਦੀਆਂ, ਕੁਛ ਵੀ ਕਰ ਸਕਦੀਆਂ, ਉਹ ਉੱਥੇ ਲਾਇਆ ਹੋਇਆ। ਹੁਣ ਸਵਾਲ ਇਹ ਹੈ ਕਿ ਜੇ ਇੰਨਾ ਜ਼ਬਰ ਕੀਤਾ ਤੇ ਕਨਸਟੀਟਿਊਸ਼ਨਲ ਸਟੇਟਸ ਵੀ ਤੋੜਤਾ, ਫਿਰ ਅਜੇ ਤੱਕ ਜ਼ਬਰ ਕਸ਼ਮੀਰ ਦੇ ਵਿੱਚ ਕਿਉਂ ਨਹੀਂ ਹਟਿਆ?
ਔਰ ਪੰਜਾਬ ਦੇ ਵਿੱਚ ਵੀ ਉਹੀ ਕੰਮ ਹੋ ਰਿਹਾ ਹੈ। 30-30 ਸਾਲਾਂ ਤੋਂ ਕੈਦੀ ਜੇਲ੍ਹਾਂ ਦੇ ਵਿੱਚ ਬੈਠੇ ਹੈ, ਪਰ ਮੁਗਲ ਹਕੂਮਤ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਤੇ 51 ਹਿੰਦੂ ਰਾਜਿਆਂ ਨੂੰ ਛੱਡਤਾ ਸੀਗਾ, ਰਿਹਾ ਕਰਤਾ ਸੀਗਾ, ਜਿਹਦੇ ਕਰਕੇ ਅਸੀਂ ਦੀਵਾਲੀ ਮਨਾਉਂਦੇ ਹਾਂ ਉਸ ਦਿਨ। ਇਹ ਸਾਰੀਆਂ ਚੀਜ਼ਾਂ ਵੇਖਦੇ ਹੋਏ ਕਿ ਸਾਡੇ ਉੱਤੇ ਨਸਲਕੁਸ਼ੀ ਵੀ ਕੀਤੀ ਹੈ। ਹੁਣ ਜਦੋਂ ਧਮਾਕੇ ਹੋਏ ਦਿੱਲੀ ਦੇ ਵਿੱਚ ਤੇ ਪੁਲਿਸ ਤੇ ਸੈਂਟਰਲ ਫੋਰਸਸ ਭੱਜੀਆਂ ਫਿਰਦੀਆਂ ਕਿ ਕਿੱਥੋਂ ਅਸੀਂ ਕੁਛ ਨਾ ਕੁਛ ਲੱਭੀਏ, ਕੋਈ ਫੜੀਏ। ਪਰ ਜਦੋਂ 1984 ਦੇ ਵਿੱਚ ਰਾਜੀਵ ਗਾਂਧੀ ਨੇ ਕਤਲੇਆਮ ਕੀਤੀ ਹੈ ਸਾਰੇ ਹਿੰਦੁਸਤਾਨ ਦੇ ਵਿੱਚ, ਉਦੋਂ ਤਾਂ ਇਹੀ ਪੁਲਿਸ ਜਿਹੜੇ ਰਾਇਟਸ ਕਰ ਰਹੇ ਸੀਗੇ, ਉਹਨਾਂ ਨੂੰ ਦੱਸ ਰਹੀ ਸੀਗੀ ਕਿ ਆਹ ਵੀ ਸਿੱਖਾਂ ਦਾ ਘਰ ਹੈ, ਆਹ ਵੀ ਸਿੱਖਾਂ ਦਾ ਘਰ ਹੈ, ਆਹ ਵੀ ਸਿੱਖਾਂ ਦਾ ਘਰ ਹੈ। ਤੇ ਸਾਨੂੰ ਨਾ ਤਾਂ ਬਲੂ ਸਟਾਰ ਦੇ ਉੱਤੇ ਕੋਈ ਅਜੇ ਰਾਹਤ ਮਿਲੀ ਹੈ, ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਤਾ, ਸਿੱਖ ਰੈਫਰੈਂਸ ਲਾਇਬ੍ਰੇਰੀ ਤੇ ਤੋਸ਼ਾਖਾਨਾ ਫੌਜ ਲੁੱਟ ਕੇ ਲੈ ਗਈ, ਉਹਦਾ ਕੋਈ ਪਤਾ ਨਹੀਂ ਹੈ। ਮੇਰਾ ਮਤਲਬ ਹੈ, ਫਿਰ ਅਸੀਂ ਸਿੱਖ ਹੈਗੇ ਕੀ ਹੈ? ਅਸੀਂ ਨਾਨ ਐਂਟੀਟੀਜ਼ ਹੈ ਕਿ ਜਦੋਂ ਤੁਹਾਨੂੰ ਇਹ ਦੁੱਖ ਲੱਗੇ ਤਾਂ ਪੁਲਿਸ ਛਾਣ ਦੇਵੇ ਸਾਰੇ ਦਿੱਲੀ, ਹਰਿਆਣੇ ਨੂੰ, ਨਾਲ ਦੇ ਇਹ ਸੂਬਿਆਂ ਨੂੰ, ਤੇ ਜਦੋਂ ਸਿੱਖਾਂ ਨੂੰ ਉਹ ਚੀਜ਼ ਹੋਵੇ ਤੇ ਸੁਪਰੀਮ ਕੋਰਟ ਦੇ ਵਿੱਚ ਕੋਈ ਜੱਜ ਨਹੀਂ ਹੈ, ਸਾਰੇ ਸ਼ਹਿਰੀ ਬੰਦੇ ਹੈ। ਹੁਣ ਜੇ ਧੂੰਆਂ ਪੰਜਾਬ ਤੋਂ ਉੱਡਦਾ ਹੈ ਤੇ ਇਹਨਾਂ ਦੇ ਨੱਕ ਦੇ ਵਿੱਚ ਵੱਜਦਾ ਹੈ, ਤੇ ਧੂੰਏਂ ਦਾ ਤਾਂ ਫਿਕਰ ਹੈਗਾ ਸੁਪਰੀਮ ਕੋਰਟ ਨੂੰ, ਪਰ ਜਿਹੜੇ ਜ਼ਬਰ ਹੋ ਰਹੇ ਹੈ, ਫੇਕ ਐਨਕਾਊਂਟਰਸ ਹੋ ਰਹੇ ਹੈ, ਆਦਿਵਾਸੀਆਂ ਨੂੰ ਨਕਸਲਾਈਟ, ਮਾਓਇਸਟ ਕਹਿ ਕੇ ਮਾਰ ਰਹੇ ਹੈ, ਔਰ ਜਿਹੜਾ ਹੋਰ ਜੁਰਮ ਹੋ ਰਹੇ ਹੈ, ਉਹਦੇ ਬਾਰੇ ਤਾਂ ਇਹ ਕੋਈ ਆਨਸਰ ਹੀ ਨਹੀਂ ਹੈਗਾ ਕੋਈ। ਹੁਣ ਕਹਿੰਦੇ ਆ ਕਿ ਸਾਡੇ ਉੱਤੇ ਵੰਦੇ ਮਾਤਰਮ ਲਾ ਦੇਣਾ, ਇਹ ਜੀ ਨੈਸ਼ਨਲ Song ਹੈ। ਠੀਕ ਹੈ, ਅਸੀਂ ਮੰਨਦੇ ਹਾਂ ਕਿ ਹਿੰਦੂਆਂ ਦਾ ਨੈਸ਼ਨਲ Song ਹੈਗਾ, ਪਰ ਸਿੱਖਾਂ ਦਾ ਤਾਂ ਨੈਸ਼ਨਲ Song ਹੈਗਾ ਦੇਹ ਸ਼ਿਵਾ ਤਰ ਮੋਹਿ ਹੈ। ਜੇ ਅਸੀਂ ਕੌਮ ਵੱਖਰੀ ਹੈ, ਸਾਡੇ ਤੇ ਵੰਦੇ ਮਾਤਰਮ ਕਿਵੇਂ ਲੱਗੂਗਾ? ਸੋ ਇਹੋ ਜਿਹੀਆਂ ਜ਼ਬਰ ਜਿਹੜੀਆਂ ਚੀਜ਼ਾਂ ਹੋ ਰਹੀਆਂ, ਇਹ ਸਾਨੂੰ ਸਿਖਾਉਂਦੀਆਂ ਨਹੀਂ ਹੈ।
ਰੋਜ਼ ਫਲੱਡ ਕਰ ਦੇਣੇ, ਗੇਟ ਖੋਲ੍ਹ ਦੇਣੇ, ਤੇ ਜੇ ਹੁਣ ਕਿਸਾਨ ਆਪਣਾ ਝੋਨਾ ਨਹੀਂ ਫੂਕਦੇ, ਫਿਰ ਉਹ ਜਿਹੜੀ ਗਿੱਲ ਹੋਈ ਹੋਈ ਹੈ ਝੋਨੇ ਦੀ, ਉਹ ਖਤਮ ਹੋ ਜਾਂਦੀ ਹੈ, ਤਾਂ ਫਿਰ 20-25 ਦਿਨ ਬਾਅਦ ਦੇ ਵਿੱਚ ਕਣਕ ਬੀਜੀ ਜੂਗੀ। ਸਾਨੂੰ ਚਾਹੀਦੀਆਂ ਮਸ਼ੀਨਾਂ ਹੋਰ ਚਾਹੀਦੀਆਂ ਜਿਹੜੀਆਂ ਬੇਲਸ ਬਣਾਉਣ। ਇਹ ਸੁਪਰੀਮ ਕੋਰਟ ਪੈਦਾ ਕਰੇ, ਇਹ ਸਾਰੀਆਂ ਸਰਕਾਰਾਂ ਨੂੰ ਕਹੇ ਇੱਥੇ ਬੇਲ ਦੇਣ ਸਬਸਿਡੀ ਤੇ, ਮੁਫਤ ਨਹੀਂ, ਸਬਸਿਡੀ ਤੇ, ਤੇ ਫਿਰ ਸਾਰਾ ਮਸਲਾ ਹੱਲ ਹੋ ਜਾਊਗਾ ਧੂਏ ਦਾ। ਸੋ ਇਹ ਸਾਰੀਆਂ ਚੀਜ਼ਾਂ ਸਮਝਣ ਵਾਲੀਆਂ ਹੈਗੀਆਂ ਜਿਹੜੀਆਂ ਇਹ ਕਿ ਸੈਂਟਰ ਦੀ ਸਰਕਾਰ ਸੁਣ ਨਹੀਂ ਰਹੀ। ਹੁਣ ਜਦੋਂ ਬੰਬੇ ਦੇ ਵਿੱਚ ਗੋਲਾਬਾਰੀ ਹੋਈ।